ਗੁਰੂਗ੍ਰਾਮ ਦੇ ਨਜ਼ਦੀਕ ਜਿਹੜੀ ਇੱਕ ਪਾਰਕ ਹੈ, ਉਹਦੇ ਵਿੱਚ ਸਾਨੂੰ ਬੇਲ ਦਾ ਰੁੱਖ ਮਿਲਿਆ, ਜਿਹਨੂੰ ਬੇਲ ਦੇ ਫਲ ਲੱਗੇ ਹੋਏ ਨੇ। ਆਪਾਂ ਇਹਨੂੰ ਨੇੜਿਓਂ ਕਰਕੇ, ਜ਼ੂਮ ਕਰਕੇ ਵੇਖਦੇ ਹਾਂ। ਆਪ ਦੇਖੋ ਤੁਸੀਂ ਕਿ ਆ ਤੁਹਾਨੂੰ ਬੇਲ ਦਾ ਫਲ ਲੱਗਾ ਤੁਹਾਨੂੰ ਨਜ਼ਰ ਆਵੇਗਾ। ਮੈਡੀਕਲ ਲਾਈਨ ਮੁਤਾਬਕ ਕਿਹਾ ਜਾਂਦਾ ਕਿ ਬੇਲ ਜਿਹੜੀ ਹੈ ਸਿਹਤ ਦੇ ਲਈ, ਖਾਸ ਕਰਕੇ ਪੇਟ ਦੇ ਜਾਂ ਬਹੁਤ ਸਾਰੀਆਂ ਬਿਮਾਰੀਆਂ ਦੇ ਲਈ ਬਹੁਤ ਲਾਭਦਾਇਕ ਹੈ, ਜਿਵੇਂ ਸਰੀਰ ਦੇ ਵਿੱਚ ਗਰਮੀ ਪੈ ਜਾਣੀ ਜਾਂ ਹੋਰ ਤਰ੍ਹਾਂ ਦੀਆਂ ਮੁਸ਼ਕਲਾਂ, ਉਹਨਾਂ ਤੋਂ ਸਰੀਰ ਨੂੰ ਕਾਫੀ ਰਾਹਤ ਮਿਲਦੀ ਆ। ਤੇ ਇਹ ਰੁੱਖ ਅੱਜ ਮੈਂ ਤੁਹਾਡੇ ਨਾਲ ਸਾਂਝਾ ਕਰਕੇ ਮੈਨੂੰ ਬੜੀ ਖੁਸ਼ੀ ਹੋਈ ਕਿ ਇਹ ਰੁੱਖ ਜਿਹੜੇ ਨੇ, ਵੇਖੋ, ਸ਼ਹਿਰਾਂ ਦੇ ਵਿੱਚ ਵੀ ਸਾਂਭੇ ਹੋਏ ਨੇ। ਇਹ ਰੁੱਖ ਦਾ ਜਿਹੜਾ ਵਾ ਪੱਤੇ ਵੀ ਵੀ ਤੁਸੀਂ ਵੇਖ ਸਕਦੇ ਹੋ, ਕਿੱਡੇ ਪਿਆਰੇ ਜਿਹੇ ਪੱਤੇ ਨੇ। ਤੇ ਇਹਦੀ ਜਿਹੜੀ ਆ ਤਣਾ ਜਿਹੜਾ ਆ, ਉਹ ਵੀ ਤੁਸੀਂ ਵੇਖ ਸਕਦੇ ਹੋ, ਕਿੰਨਾ ਵਧੀਆ ਤਣਾ ਲੱਗਦਾ, ਸਿੱਧੇ ਦਾ ਸਿੱਧਾ ਉੱਪਰ ਤੱਕ ਗਿਆ ਹੋਇਆ। ਇਹ ਬੇਲ ਦੇ ਰੁੱਖ ਦਾ ਦ੍ਰਿਸ਼। ਮੈਂ ਤੁਹਾਡਾ ਆਪਣਾ principal Bachittar Singh Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।